ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਭੱਟੀਆਂ ਖੁਰਦ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਤਾਰ ਤੂਰ ਆਪਣੀ ਪਹਿਲੀ ਖੰਡਿਆਲੀ ਸੀਗੀ ਆਪਣੇ, ਤੇ ਬੋਰ ਦਿਖਾ ਦੇਣਾ ਤੁਹਾਨੂੰ। ਤੇ ਆ ਰਹੀ ਜੀ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆਈ ਸੀ ਕਿ ਜਦੋਂ ਇਹਨਾਂ ਨੇ ਮੋਟਰ ਕੱਢੀ ਤੇ ਮੋਟਰ ਬਹੁਤ ਟਾਈਟ ਨਿਕਲੀ ਸੀਗੀ, ਤੇ ਬਾਈ ਨੂੰ ਸ਼ੱਕ ਆ ਗਿਆ ਕਿ ਬੋਰ ਨੂੰ ਸਾਡੇ ਨੂੰ ਕੋਈ ਨੁਕਸਾਨ ਹੋ ਗਿਆ ਹੋਣਾ, ਤੇ ਇਸ ਕਰਕੇ ਕੈਮਰਾ ਮਰਵਾ ਕੇ ਚੈੱਕ ਕਰਵਾ ਰਹੇ ਨੇਗੇ। ਤੇ ਆਹ ਡਿਲੀਵਰੀ ਪਈ ਹੈ ਜੀ, ਤੇ ਪਾ ਕੇ ਕੈਮਰਾ ਕਰਦੇ ਆ ਚੈੱਕ ਬੋਰ ਨੂੰ, ਦੇਖਦੇ ਆ ਕੀ ਪ੍ਰੋਬਲਮ ਆ ਗਈ।
ਸਾਫ ਕਰ ਲਈ ਮੂਹਰੋਂ ਮਾੜਾ ਜਿਹਾ।
ਤਿੰਨ ਸੌ ਚਾਲੀ ਜਲਦੀ ਰਾਹੀ ਹੈ, ਛੱਡ।
ਮੋਟਰ ਕਢਾ ਬੱਗਾ ਕੱਢ ਕੇ ਗਈ ਤੀ।
ਨਹੀਂ ਬਲਵੀਰ ਬੁੜੇ ਹੈ ਨਾ,
ਹੈਲੋ,
ਨਾਲ ਤਿੰਨ ਮੁੰਡੇ ਹੋਰ ਸੀ।
ਇਹ ਤਾਂ ਊਂ ਲੱਗ ਗਿਆ ਦੀ ਬਾਈ। ਹੌਲੀ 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 ਹੌਲੀ।
ਰੋਕ। ਕਿੰਨਾ ਹੋ ਗਿਆ ਹੈ? ਇੱਕ ਸੌ ਸੱਠ। ਇਹ ਸੁੱਕ ਜੀ ਆਈ
ਇਹ ਕੀ ਬੜਾ ਲੱਗ
ਤਾਂ ਹੀ ਹੋਇਆ ਕੰਮ।
ਸੁੱਕ ਚ ਕਿਵੇਂ ਬਈ ਐਂ ਚਿਪ ਗਿਆ ਯਾਰ?
ਪੰਜ ਕੁ ਫੁੱਟ ਪਾਣੀ ਸੀ ਉਹਨੂੰ
ਮੋਟਰ ਉਰੇ ਚੱਲਦੀ ਤੀ।
ਰੱਸੇ ਦੇ ਬੱਖ- ਮੋਟਰ ਨੂੰ।
ਚੱਲ ਜਾਣ ਦੇ, ਖੜ ਜੀ ਇੱਕ ਮਿੰਟ, ਕਰੀ ਉੱਪਰ ਮਾੜਾ ਜਿਹਾ।
ਚੱਲ ਜਾਣ ਦੇ, ਕਰ ਉੱਤੇ ਥੋੜੀ ਜਿਹੀ ਓਏ, ਕਰ ਉੱਤੇ, ਚੱਲ ਥੱਲੇ।
ਕਿੰਨਾ ਹੋ ਗਿਆ ਉਰੇ?
ਇੱਕ ਸੌ ਸੱਠ ਹੀ।
ਚੱਲ ਕੋਈ ਨਾ, ਜਾਣ ਦੇ, ਜਾਣ ਦੇ, ਜਾਣ।
ਚੱਲ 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 ਜਾਣ ਦੇ।
ਕਿੰਨਾ ਹੋ ਗਿਆ ਉਰੇ?
ਕਿੰਨਾ ਹੋ ਗਿਆ?
ਚੱਲ
ਜਾਣ ਦੇ, ਤੋਰੀ ਚੱਲ।
ਚੱਲ।
ਜਿੰਨਾ ਬੋਰਾ ਸਿਰ ਤੱਕ ਭੇਜੂਗਾ
ਹਾਂ, ਇਹ ਸਾਰੀ ਦੇਖਾਂਗੇ ਫਿਰ ਬਾਅਦ ਚ ਕੋਈ।
ਵੀ ਥੱਲੇ ਤਾਂ ਨੀ ਕੋਈ ਗੜਬੜ।
ਹੋਰ ਜੀ।
ਇਹ ਹੋਇਆ ਸੁੱਕੇ ਚੱਲ ਗਈ ਮੈਨੂੰ ਲੱਗਦਾ।
ਸੁੱਕੀ ਜਿਹੀ ਸੀ ਮੋਟਰ ਜੀ, ਪਾਣੀ ਦਾ ਥੱਲੇ ਹੈਗਾ।
ਡਰਾਈਵਰੀ ਹੋਰ ਪਾਉਣੀ ਸੀ ਤੁਸੀਂ, ਡਰਾਈਵਰੀ ਹੋਰ ਪਾਉਣੀ ਸੀ।
ਯਾਰ ਅਸੀਂ ਉਹਨੂੰ ਕਿਹਾ ਸੀ, ਉਹ ਕਹਿੰਦਾ ਬਹੁਤ ਹੈ, ਕਹਿੰਦੇ ਵੀਹ ਫੁੱਟ ਤਾਂ, ਕਹਿੰਦੇ ਇੱਕ ਸੌ ਚਾਲੀ ਪਾਉਣਾ।
ਮੜਾ ਤਾਂ ਚੱਕ ਸਾਡੇ ਜਾਣ ਦੇ।
ਅਸੀਂ ਉਹਨਾਂ ਨੂੰ ਕਿਹਾ ਵੀ
ਇਹਦਾ ਡਰਾਈਵਰੀ ਘੱਟੋ ਘੱਟ ਚਾਹੀਦੀ ਦੋ ਸੌ ਫੁੱਟ ਉਰੇ।
ਹੂੰ
ਕੁਛ ਐਂ ਇੱਥੇ ਆ ਕੋਲ ਨਾ ਸਾਡੇ ਮੋਟਰ ਵੀ ਹੈ ਜੀਰੇ ਸੀਰ ਵੇਲੇ ਜੀਰਾ ਵੀ ਫਰਕ ਪੈਂਦਾ ਨਾ, ਕਣਕ ਵੇਲੇ ਚੱਲੀ ਜਾਂਦਾ।
ਬਸ ਫਿਰ
ਬਸ ਫੇਰ ਤਾਂ ਹੀ ਤਾਂ ਥੱਲੇ ਵਗ ਗਈ ਜੀ।
ਸਾਡੇ ਆਪਣੇ ਪੰਜ ਕੇਸ ਹੋ ਗਏ ਇਹੋ ਜੀ।
ਇਹ ਉਹ ਦੋ ਸੌ ਚਾਲੀ ਕਰ ਦੋ ਡਰਾਈਵਰੀ, ਕੁਛ ਨਹੀਂ ਹੁੰਦਾ ਮੁੜ ਕੇ।
ਇੱਕ ਨੇ ਬੋਰ ਕਰਾਇਆ ਹੋਇਆ ਸੀ, ਉਹਨੂੰ ਦੁਬਾਰਾ ਕਰਾਉਣਾ ਪੈ ਗਿਆ।
ਫਾਈਬਰ ਵਾਲਾ ਕਰਵਾ ਦਿੰਦੇ ਆ।
ਇੱਕ ਤਾਂ ਨਿਕਲ ਹੀ ਨਹੀਂ ਹੈਗਾ, ਸਮਾਨ ਹੀ ਨਿਕਲਿਆ, ਐਂ ਹੀ ਰਹਿ ਗਿਆ। ਆਇਓ ਸ਼ੁਕਰ ਆ ਡਿਲੀਵਰੀ ਤੇ ਮੋਟਰ ਨਿਕਲ ਗਈ। ਉਹਦਾ ਗੌਰ ਹੋ ਗਿਆ ਉਦਣ ਹੀ, ਐਂ ਵਾਰ ਵਾਰ ਉਹ ਕਰੀ ਜਾਂਦੇ, ਕਈ ਵਾਰ ਟੁੱਟੇ ਵਿੱਚ ਹੀ ਰਹਿ ਜਾਂਦੇ। ਮੋਟਰ ਘੁੰਮੇ ਹੀ ਨਾ, ਉਹ ਨਾਲ ਲੱਗੀ ਪੈਪ ਦੇ।
ਸਿਆਲ ਚ ਉਹਦੇ ਉੱਪਰੋਂ ਪਾਣੀ ਹੁਣ ਥੱਲੇ ਵਗ ਗਿਆ।
ਫਰਵਰੀ 'ਚ ਹੀ ਕਰਾਇਆ, ਫਰਵਰੀ ਮਾਰਚ 'ਚ।
ਬਸ ਉਦੋਂ ਪਾਣੀ ਉੱਪਰ ਹੁੰਦਾ ਜੀ ਕਣਕਾਂ ਕਰਕੇ। ਕੈਵਟੀ ਫੈਂਟਰੀ ਆ।
ਫਿਲਟਰ ਖਿੱਚਿਆ ਤਾਂ ਥੋੜ੍ਹਾ ਹੀ ਹੈ ਨਾ, ਖੁੱਲ ਸਕਦਾ ਇਹ?
ਜਾਂ ਤਾਂ ਪਤਲੇ ਡਾਈ ਦੀ ਪਾ ਲਓ ਮੋਟਰਾਂ, ਜਾਂ ਫਿਰ ਜੇ ਇਸ ਨੂੰ ਲੂਟ ਕਰਨਾ ਤਾਂ ਲੂਟ ਕਰ ਦਾਂਗੇ।
ਉਹ ਵੀ ਠੀਕ ਹੈ।
ਹੂੰ।
ਇਹਦੇ ਫਿਰ ਬਾਅਦ 'ਚ ਰੇਤਾ ਤਾਂ ਨਹੀਂ ਮਾਰਦੀ?
ਨਾ।
ਇਹ ਕਿਵੇਂ ਠੀਕ ਹੁੰਦਾ ਇਹ?
ਜੇ ਮੋਟਰ ਪਾ ਲਓ ਤਾਂ ਚੰਗੀ ਗੱਲ ਹੈ, ਨਹੀਂ ਫਿਰ ਬਾਅਦ ਚ ਦੇਖਾਂਗੇ ਭਾਈ ਕਰਨਾ।
ਇਹ ਜਿਹੜੀ ਪਤਲੇ ਡਾਈ ਵੀ ਥ੍ਰੀ ਹੈ ਨਾ, ਕਈ ਮਿਸਤਰੀ ਕਹਿੰਦੇ ਨੇ ਪਾਣੀ ਨਹੀਂ ਆਉਂਦਾ ਪੂਰਾ ਕਰਦੀ ਉਹ।
ਉਹ ਲੂਣਾ ਕੰਪਨੀ ਦੀ ਪਾ ਦੇ, ਤਿੰਨ ਦੀ ਪਾ ਦੀ।
ਫਿਰ ਸਹੀ ਕੱਢੀ ਹੈ ਟੈਂਕੀ ਵਾਲੀ ਦੂਜੀ ਮੰਜ਼ਿਲ ਤੇ ਹੈ।
ਹਾਂ, ਚੜ੍ਹ ਜੂ ਆਰਾਮ ਨਾਲ।
ਟਾਈਮ ਤਾਂ ਵੱਧ ਲੈਂਦੀ ਹੈ ਨਾ।
ਥੋੜ੍ਹਾ ਕੁ ਨਹੀਂ ਫਰਕ ਪੈਂਦਾ ਜ਼ਿਆਦਾ ਨਹੀਂ। ਸਾਲ ਕੁ ਬਾਅਦ ਇਹਨੂੰ ਕਰ ਦਾਂਗੇ ਸੈੱਟ, ਫਿਰ ਆਪਾਂ ਵੱਡੀ ਮੋਟਰ ਪੈਂਦੀ ਕਰ ਦਾਂਗੇ। ਜਾਂ ਸਾਲ ਦੋ ਸਾਲ ਆਪਾਂ ਕਢਾ ਲਿਓ ਬਸ।
ਮੋਟਰ ਤੋਂ ਗਰੰਟੀ ਸੀ ਸਾਨੂੰ, ਕਹਿੰਦੇ ਕਹਿੰਦੇ ਚੇਂਜ ਕਰਕੇ ਦੇ ਦੇ, ਕੋਈ ਚੱਕਰ ਨਹੀਂ।
ਬਸ ਫਿਰ ਮੋਟਰ ਮੰਗਾ ਲਿਓ।
ਉਹਨਾਂ ਨੇ ਪੁਰਾਣੀ ਮੋਟਰ ਨਾ ਰੱਖ ਲਈ, ਨਵੀਂ ਕਹਿੰਦੇ ਜਿੱਦਣ ਮਰਜ਼ੀ ਲੈ ਜਿਓ। ਉਹਨਾਂ ਦੀ ਕੰਪਨੀ ਨਾਲ ਗੱਲ ਹੋ ਗਈ ਸੀ, ਉਹ ਕਹਿੰਦੇ ਗਰੰਟੀ 'ਚ ਹੈ ਵੀ ਇਹਨਾਂ ਨੂੰ ਨਵੀਂ ਮੋਟਰ ਦੇ ਦਿਓ।
ਬਸ। ਹੂੰ।
ਉਹ ਸਾਨੂੰ ਥੋੜ੍ਹਾ ਜਿਹਾ ਕੰਮ ਪੈ ਗਿਆ, ਜਾਇਆ ਨਹੀਂ ਗਿਆ। ਇਹ ਮੋਟਰ ਅੱਜ ਲਿਆਉਣੀ ਸੀ
ਪਤਾ ਢਾਈ ਦੀ ਲਿਆ ਹੁਣ।
ਵੀਹ ਥ੍ਰੀ।
ਹੂੰ। ਇਹ ਤਾਂ
ਨਹੀਂ, ਇਹਦਾ ਹੱਲ ਕਰਕੇ ਚੱਲ ਨਹੀਂ ਸਕਦੀ ਇਹ?
ਹੋ ਜੂਗਾ ਹੱਲ ਤਾਂ ਜੀ। ਰੇਤੇ ਰੂਤੇ ਦੀ ਸਮੱਸਿਆ ਆ ਸਕਦੀ ਮਾੜੀ ਮੋਟੀ। ਜੇ ਸਾਲ ਕੁ ਲੰਘਾ ਲਓਗੇ ਤਾਂ ਪਾਣੀ ਥੱਲੇ ਵਗ ਜੂ ਆਟੋਮੈਟਿਕ। ਹੁਣ ਵੀ ਥੱਲੇ ਆਉਂਦਾ ਪਾਣੀ।
ਇਹ ਸੈੱਟ ਕਿਵੇਂ ਹੁੰਦਾ ਫਿਰ ਇਹ?
ਇਹਦਾ ਬੋਰ ਖੋਲ੍ਹਣਾ ਪੈਂਦਾ ਜੀ।
ਉਨੀ ਜਗ੍ਹਾ ਤੋਂ
ਹਾਂ, ਬੋਰ ਖੋਲ੍ਹ ਕੇ ਉੱਥੇ ਪੈਪ ਪਾਉਣਾ ਪਊਗਾ, ਪੱਚ ਲਾਉਣਾ ਪਊ ਇੱਥੇ।
ਉਹਦੇ ਚਾਰ ਇੰਚੀ ਪਊਗਾ ਜਿਵੇਂ ਪੰਜ ਇੰਚੀ ਹੈ?
ਪੰਜ
ਪੰਜ ਹੀ ਪੰਜ ਪੈ ਜਾਂਦੇ।
ਪੰਜ ਚਿਰੀ ਮਾਰ ਕੇ ਪਾਵਾਂਗੇ ਜੀ, ਨਾਲੇ ਬੋਰ ਖੋਲਾਂਗੇ, ਨਾਲੇ ਪੈਪ ਪਾ ਦਾਂਗੇ।
ਉਹਨੂੰ ਟਾਈਮ ਕਿੰਨਾ ਲੱਗਦਾ?
ਟਾਈਮ ਤਾਂ ਵੱਡੀ ਮਸ਼ੀਨ ਹੋਊ ਬੋਰ ਵਾਲੀ, ਟਾਈਮ ਤਾਂ ਹਾਂ ਜੀ ਹਾਂ।
ਆਈਡੀ ਆ ਆਹੀ ਜਿਹਨੇ ਬੋਰ ਕੀਤਾ ਇਹ। ਠੀਕ ਹੈ।
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਫਿਲਟਰ
ਚੱਲ ਜਾਣ ਦੇ।
ਲੈ ਅੱਸੀ ਕੁ ਫੁੱਟ ਫਿਲਟਰ ਹੋਊ ਫਿਰ।
ਤੀਹ ਚਾਲੀ ਪਾਇਆ ਹੋਣਾ ਇਹਨਾਂ ਦਾ ਘਟਾ
ਹੂੰ ਹੁਣ ਇਹ ਸੌ ਗਿਆ ਜੀ।
ਦੇਖ ਲੈਨੇ ਆ।
ਚੱਲ ਚੱਲ, ਜਾਣ ਦੇ, ਜਾਣ ਦੇ।
ਰੋਕ। ਕਿੰਨਾ ਹੋ ਗਿਆ?
ਕਿੰਨਾ ਹੋ ਗਿਆ?
ਸਾਢੇ ਚਾਰ ਸੌ।
ਚਾਰ ਸੌ ਚੌਂਤੀ।
ਇਹ ਇੰਨਾ ਫਿਰ ਫਰਕ ਕਿਵੇਂ ਪੈ ਜਾਂਦਾ?
ਭਰ ਗਿਆ ਬੋਰ ਥੱਲੋਂ ਜੀ।
ਭਰ ਗਿਆ।
ਹੋਰ ਜੀ।
ਤੀਹ ਫੁੱਟ ਫੈਂਡਰ ਪਿਆ ਹੋਈ ਇਹ ਚ।
ਠੀਕ।
ਲਓ ਜੀ, ਫਾਈਨਲੀ ਕੈਮਰਾ ਆਪਣਾ ਬਚ ਚੁੱਕੇਗਾ ਤੇ ਕੱਢਦੇ ਆ ਆਪਣੀ ਤਾਰ ਬਾਰੇ ਤੇ ਕਰਦੇ ਆ ਤਾਰ ਇਕੱਠੀ ਤੇ ਕੈਮਰਾ ਕੂਮਰਾ ਕੱਢਦੇ ਆ ਬਾਰੇ ਤੇ ਫਿਰ ਕਰਾਉਣੇ ਤੁਹਾਡੀ ਮਿਸਤਰੀ ਨਾਲ ਗੱਲ, ਪੁੱਛਦੇ ਆ ਉਹਨਾਂ ਤੋਂ ਕੀ ਰਿਪੋਰਟ ਆ, ਕੀ ਡਿਟੇਲ ਆਪਣੇ ਬੋਰ ਦੀ। ਸੀਗਾ ਜੀ।
ਅਸੀਂ ਪਿੰਡ ਪਹੁੰਚੇ ਦੀ ਭੱਟੀਆਂ ਖੁਰਦ ਜੀ, ਜ਼ਿਲ੍ਹਾ ਮਲੇਰਕੋਟਲਾ, ਤੇ ਉਰੇ ਅਵਤਾਰ ਸਿੰਘ ਦੇ ਪਹੁੰਚੇ ਤੇ ਆਪਣਾ ਬੋਰ ਦੇਖਣ ਵਾਸਤੇ, ਜਿਹੜਾ ਕਿ ਇਹਦੇ ਮੰਨ ਲਓ ਕੋਠੇ 'ਚ ਬੋਰ ਲੱਗਿਆ ਸੀ, ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਲਗਾਇਆ ਤੇ ਬੋਰ, ਤੇ ਇੱਕ ਸੌ ਸੱਠ ਤੇ ਉਰੇ ਮੋਟਰ ਪਾਈ ਹੋਈ ਸੀਗੀ ਤੇ ਮੋਟਰ ਚਿਪ ਗਈ ਸੀਗੀ ਇਹ ਇੱਕ ਸੌ ਸੱਠ ਤੇ, ਜਦ ਕਿ ਵਾਟਰ ਲੈਵਲ ਇੱਕ ਸੌ ਪੈਂਹਠ ਫੁੱਟ ਤੇ ਵਗ ਗਿਆ ਤੇ ਇਹ ਪਾਣੀ 'ਚ ਸੁੱਕੇ 'ਚ ਮੋਟਰ ਹੋਣ ਕਾਰਨ ਨਾਲ ਚਿੰਬੜ ਗਈ ਦੀ ਪਾਈਪ ਦੇ।
ਹਾਂਜੀ, ਠੀਕ ਹੈ ਜੀ।
ਤੇ ਇਹ ਬੋਰ ਚੈੱਕ ਕਰ ਲਿਆ ਤੇ ਇਹਦੇ ਵਿੱਚ ਦੀ ਛੋਟੀ ਮੋਟਰ ਲੰਘਾ ਕੇ ਇਹਨਾਂ ਦਾ ਕੰਮ ਚੱਲ ਜੂਗਾ, ਨਹੀਂ ਇਹ ਬਾਈ ਕਹਿਣਗੇ ਤਾਂ ਉਰੇ ਪੱਚ ਲਾ ਦਾਂਗੇ, ਫਿਰ ਮੋਟਰ ਡਾਈ ਦੀ ਪਹਿਲਾਂ ਵਾਲੀ ਮੋਟਰ ਪਾ ਦਾਂਗੇ ਆਪਾਂ, ਜਿਹੜੀ ਪਈ ਹੋਈ ਆ, ਦੋ ਦੀ ਮੋਟਰ ਪਈ ਹੋਈ ਆ ਪਹਿਲਾਂ ਵੀ। ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਜਾਂ ਬੋਰ ਚੈੱਕ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ।